ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੁਣ ਜਦੋਂ ਮਾਤਾ ਜੀ ਨੇ ਖਾਣੇ ਦੀ ਪੇਸ਼ਕਸ਼ ਨੂੰ ਇਨਕਾਰ ਕਰ ਦਿੱਤਾ ਸੀ ਤਾਂ ਦੇਖੋ ਇੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦਾ ਕਿੱਡਾ ਵੱਡਾ ਚਿਹਰਾ ਸੀ। ਇੱਕ ਦੀ ਉਮਰ ਸੱਤ ਸਾਲ ਤੇ ਇੱਕ ਦੀ ਉਮਰ ਨੌ ਸਾਲ ਤੇ ਬਜ਼ੁਰਗ ਮਾਤਾ ਜੀ ਦੀ ਉਮਰ ਅੱਸੀ ਤੋਂ ਪਚਾਸੀ ਸਾਲ ਦੇ ਵਿੱਚ ਦੱਸੀ ਜਾਂਦੀ ਸੀ ਤੇ ਉਹਨਾਂ ਨੇ ਕਿੰਨੇ ਦਿਨਾਂ ਦਾ ਕੁਝ ਵੀ ਨਹੀਂ ਸੀ ਖਾਧਾ। ਮੋਰਿੰਡੇ ਵਾਲੀ ਰਾਤ ਉਹਨਾਂ ਨੇ ਕੁਝ ਨਹੀਂ ਸੀ ਖਾਧਾ ਤੇ ਜਦੋਂ ਉਹਨਾਂ ਨੂੰ ਸਰਹੰਦ ਲਿਆਇਆ ਜਾ ਰਿਹਾ ਸੀ ਉਸ ਦਿਨ ਵੀ ਉਹਨਾਂ ਨੇ ਕੁਛ ਨਹੀਂ ਸੀ ਖਾਧਾ। ਤੇ ਇੱਥੇ ਜੇ ਕੋਈ ਦੋ ਘੰਟੇ ਭੁੱਖਾ ਰਹਿ ਜਾਵੇ, ਉਸ ਨੂੰ ਖਾਣੇ ਦੀ ਪੇਸ਼ਕਸ਼ ਕੀਤੀ ਜਾਵੇ ਤਾਂ ਉਹ ਟੁੱਟ ਕੇ ਪੈਂਦਾ ਹੈ। ਤੇ ਮੇਰੇ ਧੰਨ ਗੁਰੂ ਕਲਗੀਆਂ ਵਾਲੇ ਦੇ ਲਾਲ ਤੇ ਮਾਤਾ ਜੀ ਕਿੰਨੇ ਦਿਨਾਂ ਦੇ ਭੁੱਖੇ ਸਨ, ਪਰ ਫੇਰ ਵੀ ਉਹਨਾਂ ਨੇ ਇਹਨਾਂ ਪਾਪੀਆਂ ਦਾ ਖਾਣਾ ਖਾਣ ਤੋਂ ਇਨਕਾਰ ਕਰ ਦਿੱਤਾ ਸੀ। ਇਸ ਤੋਂ ਬਾਅਦ ਬਾਬਾ ਮੋਤੀ ਰਾਮ ਮਹਿਰਾ ਜੀ ਆਪਣਾ ਕੰਮ ਖਤਮ ਕਰਨ ਤੋਂ ਬਾਅਦ ਘਰੇ ਜਾਂਦੇ ਹਨ ਤੇ ਘਰੇ ਉਹਨਾਂ ਨੂੰ ਉਡੀਕ ਰਹੇ ਹੁੰਦੇ ਹਨ ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਪਤਨੀ ਤੇ ਉਹਨਾਂ ਦਾ ਇੱਕ ਸੱਤ ਸਾਲ ਦਾ ਲੜਕਾ। ਜਦੋਂ ਬਾਬਾ ਮੋਤੀ ਰਾਮ ਮਹਿਰਾ ਜੀ ਘਰ ਜਾਂਦੇ ਹਨ ਤਾਂ ਖਾਣਾ ਖਾਣਾ ਸ਼ੁਰੂ ਕਰ ਦਿੰਦੇ ਹਨ। ਜਦੋਂ ਪਹਿਲੀ ਬੁਰਕੀ ਤੋੜ ਕੇ ਆਪਣੇ ਮੂੰਹ ਦੇ ਕੋਲ ਲੈ ਕੇ ਜਾਂਦੇ ਹਨ ਤਾਂ ਉਹਨਾਂ ਦਾ ਹੱਥ ਉੱਥੇ ਹੀ ਰੁਕ ਜਾਂਦਾ ਹੈ। ਮੂੰਹ 'ਤੇ ਉਦਾਸੀ ਹੁੰਦੀ ਹੈ ਤੇ ਅੱਖਾਂ ਵਿੱਚੋਂ ਹੰਝੂ ਵਗਣੇ ਸ਼ੁਰੂ ਹੋ ਜਾਂਦੇ ਹਨ। ਫੇਰ ਮੋਤੀ ਰਾਮ ਮਹਿਰਾ ਜੀ ਦੀ ਮਾਤਾ ਜੀ ਉਹਨਾਂ ਨੂੰ ਪੁੱਛਦੇ ਹਨ ਕਿ ਕੀ ਹੋਇਆ ਮੋਤੀ, ਤੇਰੇ ਅੱਖਾਂ ਵਿੱਚੋਂ ਨੀਰ ਕਿਉਂ ਵਗ ਰਿਹਾ ਹੈ, ਤੇਰੇ ਚਿਹਰੇ ਉੱਤੇ ਇਹ ਉਦਾਸੀ ਕਿਉਂ ਹੈ, ਤੂੰ ਖਾਣਾ ਕਿਉਂ ਨਹੀਂ ਖਾ ਰਿਹਾ? ਤਾਂ ਬਾਬਾ ਮੋਤੀ ਰਾਮ ਮਹਿਰਾ ਜੀ ਆਪਣੀ ਮਾਤਾ ਨੂੰ ਕਹਿੰਦੇ ਹਨ ਕਿ ਅੱਜ ਮੇਰੇ ਗੁਰੂ ਦੇ ਲਾਲ ਭੁੱਖੇ ਹਨ, ਮਾਤਾ ਜੀ ਭੁੱਖੇ ਹਨ। ਤੇ ਫੇਰ ਉਹ ਦੱਸਦਾ ਹੈ ਜੋ ਉਸ ਨੇ ਉਸ ਠੰਡੇ ਬੁਰਜ ਵਿੱਚ ਦੇਖਿਆ ਸੀ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਨੂੰ। ਉਹ ਦੱਸਦਾ ਹੈ ਕਿ ਜੋ ਛੋਟੇ ਸਾਹਿਬਜ਼ਾਦਿਆਂ ਦੇ ਪੋਸ਼ਾਕਾਂ ਪਹਿਨੀਆਂ ਹੋਈਆਂ ਸਨ ਉਹ ਝਾੜੀਆਂ 'ਚ ਅੜ ਕੇ ਕੰਡਿਆਂ ਨਾਲ ਪਾਟ ਚੁੱਕੀਆਂ ਹਨ ਤੇ ਉਹਨਾਂ ਦੇ ਪੈਰਾਂ ਵਿੱਚ ਛਾਲੇ ਪੈ ਗਏ ਹਨ, ਕਿਉਂਕਿ ਉਹ ਮੋਰਿੰਡੇ ਤੋਂ ਤੁਰ ਕੇ ਸਰਹੰਦ ਪਹੁੰਚੇ ਸਨ। ਇੰਨੀ ਠੰਡ ਹੋਣ ਦੇ ਬਾਵਜੂਦ ਨੰਗੇ ਪੈਰ ਪਹੁੰਚੇ ਸਨ, ਇਸੇ ਕਰਕੇ ਉਹਨਾਂ ਦੇ ਛਾਲੇ ਸਨ, ਉਹਨਾਂ ਦੇ ਪੈਰਾਂ ਵਿੱਚ ਜ਼ਖਮ ਸਨ ਤੇ ਬਹੁਤ ਸਾਰੀ ਠੰਡ ਹੋਣ ਕਰਕੇ ਉਹ ਜ਼ਖਮ ਆਕੜ ਗਏ ਸਨ। ਫਿਰ ਮਾਤਾ ਜੀ ਮੋਤੀ ਰਾਮ ਮਹਿਰਾ ਜੀ ਨੂੰ ਕਹਿੰਦੇ ਹਨ ਕਿ ਤੂੰ ਉਹਨਾਂ ਦੀ ਸੇਵਾ ਕਰਨੀ ਸੀ। ਤਾਂ ਬਾਬਾ ਮੋਤੀ ਰਾਮ ਮਹਿਰਾ ਦੱਸਦੇ ਹਨ ਕਿ ਮੈਂ ਉਹਨਾਂ ਨੂੰ ਖਾਣੇ ਦੀ ਪੇਸ਼ਕਸ਼ ਕੀਤੀ ਸੀ, ਪਰ ਮਾਤਾ ਜੀ ਨੇ ਇਨਕਾਰ ਕਰ ਦਿੱਤਾ। ਫਿਰ ਜੋ ਮਾ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਧਰਮ ਪਤਨੀ ਹੁੰਦੇ ਹਨ ਉਹ ਅੰਦਰ ਜਾਂਦੇ ਹਨ ਤੇ ਗਹਿਣਿਆਂ ਵਾਲੀ ਪੋਟਲੀ ਚੱਕ ਕੇ ਬਾਹਰ ਆਉਂਦੇ ਹਨ ਜੋ ਉਹਨਾਂ ਦੇ ਮਾਤਾ ਪਿਤਾ ਨੇ ਉਹਨਾਂ ਨੂੰ ਵਿਆਹ ਦੇ ਸਮੇਂ ਦਿੱਤੇ ਸਨ। ਤੇ ਉਹਨਾਂ ਦੀ ਪਤਨੀ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਕਹਿੰਦੇ ਹਨ ਕਿ ਇਹ ਗਹਿਣੇ ਲੈ ਜਾਓ, ਕਿਉਂਕਿ ਮੁਗਲ ਸਿਪਾਹੀ ਟਕੇ ਟਕੇ 'ਤੇ ਵਿਕ ਜਾਂਦੇ ਹਨ, ਇਹ ਉਹਨਾਂ ਨੂੰ ਰਿਸ਼ਵਤ ਦੇ ਦਿਓ ਤੇ ਅਸੀਂ ਤੁਹਾਨੂੰ ਦੁੱਧ ਗਰਮ ਕਰਕੇ ਦਿੰਦੇ ਹਾਂ ਤੇ ਤੁਸੀਂ ਜਾ ਕੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਸੇਵਾ ਕਰੋ। ਫਿਰ ਇਸ ਤੋਂ ਬਾਅਦ ਬਾਬਾ ਮੋਤੀ ਰਾਮ ਮਹਿਰਾ ਜੀ ਉਹ ਗਹਿਣੇ ਲਿਜਾ ਕੇ ਸਿਪਾਹੀਆਂ ਨੂੰ ਰਿਸ਼ਵਤ ਦੇ ਤੌਰ 'ਤੇ ਦਿੰਦੇ ਹਨ ਤੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗਰਮ ਦੁੱਧ ਦੀ ਸੇਵਾ ਕਰਦੇ ਹਨ। ਇੱਕ ਵਾਰ ਤਾਂ ਮਾਤਾ ਗੁਜਰ ਕੌਰ ਜੀ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਦੇਖ ਕੇ ਚੌਂਕ ਜਾਂਦੇ ਹਨ ਕਿ ਐਨੇ ਪਾਪੀ ਤੇ ਕਸਾਈ ਲੋਕਾਂ ਵਿੱਚ ਇਹਨਾਂ ਦੀ ਸੇਵਾ ਕਰਨ ਲਈ ਕਿਵੇਂ ਕੋਈ ਆ ਗਿਆ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।